ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇੱਕ ਪਾਸੇ ਆਮ ਆਦਮੀ ਪਾਰਟੀ ਦੇ ਮੌਜੂਦਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਵਿਰੋਧ ਕੀਤਾ ਗਿਆ ਚਲਦੇ ਸੈਸ਼ਨ ਦੇ ਵਿੱਚ ਸੁਖਬੀਰ ਸਿੰਘ ਬਾਦਲ ਅਤੇ ਉਸ ਦੀਆਂ ਬੱਸਾਂ ਨੂੰ ਲੈ ਕੇ। ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਅਸੀਂ ਸੈਂਕੜੇ ਬੱਸਾਂ ਜਿਹੜੀਆਂ ਪਰਮਿਟ ਤੋਂ ਬਗੈਰ ਚੱਲ ਰਹੀਆਂ ਸੀ, ਖਾਸ ਕਰਕੇ ਉਹਨਾਂ ਨੇ ਜ਼ਿਕਰ ਕੀਤਾ ਔਰਬਿਟ ਬੱਸਾਂ ਦਾ, ਕਿਉਂਕਿ ਇਸ ਦੇ ਓਨਰ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ। ਉਹਨਾਂ ਨੇ ਕਿਹਾ ਕਿ ਬਿਨਾਂ ਪਰਮਿਟ ਤੋਂ ਜਦੋਂ ਸੁਖਬੀਰ ਸਿੰਘ ਬਾਦਲ ਦੀ ਸਰਕਾਰ ਸੀ, ਸ਼੍ਰੋਮਣੀ ਅਕਾਲੀ ਦਲ ਦਾ ਰਾਜ ਸੀ, ਤਾਂ ਇਹ ਬੱਸਾਂ ਚਲਾਈਆਂ ਗਈਆਂ ਬਿਨਾਂ ਪਰਮਿਟ ਤੋਂ, ਯਾਨੀ ਕਿ ਪੁੱਠੇ ਸਿੱਧੇ ਹੱਥ ਮਾਰ ਕੇ ਪੈਸਾ ਕਮਾਇਆ ਗਿਆ, ਯਾਨੀ ਕਿ ਸਰਕਾਰੀ ਬੱਸਾਂ ਨੂੰ ਖੂੰਜੇ ਲਾ ਦਿੱਤਾ ਅਤੇ ਔਰਬਿਟ ਬੱਸਾਂ ਨੂੰ ਪ੍ਰਮੋਟ ਕੀਤਾ ਗਿਆ। ਲੇਕਿਨ ਇਸ ਨੂੰ ਲੈ ਕੇ ਤੱਤੇ ਹੋਏ ਨਵੇਂ ਬਣੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਧਾਇਕ, ਜਿਹੜੇ ਜਿਨ੍ਹਾਂ ਨੇ ਜਿਮਨੀ ਚੋਣ ਜਿੱਤੀ ਹੈ ਹਲਕਾ ਗਿੱਦੜਬਾਹਾ ਤੋਂ, Dimpy Dhillon, Dimpy Dhillon ਇੱਕ ਥਾਪੜ ਕੇ ਹੱਕ ਵਿੱਚ ਖੜ ਗਿਆ ਸੁਖਬੀਰ ਸਿੰਘ ਬਾਦਲ ਅਤੇ ਉਸ ਦੀਆਂ ਚੱਲ ਰਹੀਆਂ ਮੌਜੂਦਾ ਅਤੇ ਪੁਰਾਣੀਆਂ ਬੱਸਾਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਸਾਡੇ ਮੰਤਰੀ ਯਾਨੀ ਕਿ ਲਾਲਜੀਤ ਸਿੰਘ ਭੁੱਲਰ ਨੂੰ ਪਤਾ ਨਹੀਂ ਹੈ। ਉਹਨਾਂ ਕਿਹਾ ਕਿ ਲਾਲਜੀਤ ਭੁੱਲਰ ਟਰਾਂਸਪੋਰਟ ਮੰਤਰੀ ਜ਼ਰੂਰ ਨੇ, ਲੇਕਿਨ ਉਹਨਾਂ ਨੂੰ ਭਰਮ ਵੀ ਹੈ, ਭੁਲੇਖਾ ਵੀ ਹੈ, ਅਣਜਾਣ ਵੀ ਨੇ। ਕਿਉਂ ਅਣਜਾਣ ਨੇ? ਕਿਉਂਕਿ ਉਹਨਾਂ ਨੂੰ ਪਤਾ ਨਹੀਂ ਕਿ ਟਰਾਂਸਪੋਰਟੇਸ਼ਨ ਸਿਸਟਮ ਚੱਲਦਾ ਕਿਵੇਂ ਹੈ। ਉਹਨਾਂ ਨੇ ਕਿਹਾ ਕਿ ਇੱਕ ਦਿਨ ਵੀ ਰੋਡ ਤੇ ਬਿਨਾਂ ਪਰਮਿਟ ਤੋਂ ਔਰਬਿਟ ਵਰਗੀ ਬੱਸ ਨਹੀਂ ਚੱਲ ਸਕਦੀ। ਉਹਨੇ ਕਿਹਾ ਮੇਰੀਆਂ ਬੱਸਾਂ ਨੇ, ਮੇਰੀਆਂ ਬੱਸਾਂ ਵੀ ਚਾਰ ਤੋਂ ਪੰਜ ਰੂਟ ਨੇ ਉਹਨਾਂ ਦੇ ਰੋਜ਼ਾਨਾ ਚੰਡੀਗੜ੍ਹ ਦੇ, ਵੱਖ-ਵੱਖ ਪੰਜਾਬ ਦੇ ਜ਼ਿਲ੍ਹਿਆਂ ਤੋਂ, ਤੇ ਮੈਂ ਤਾਂ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸੀ ਉਦੋਂ ਵੀ ਪਰਮਿਟ ਲੈ ਕੇ ਚੱਲਿਆ ਤੇ ਹੁਣ ਵੀ ਪਰਮਿਟ ਨੇ। ਬਿਜ਼ਨਸਮੈਨ ਕਦੇ ਵੀ ਪਰਮਿਟ ਦੇ ਮਾਮਲੇ ਦੇ ਵਿੱਚ ਕੁਤਾਹੀ ਨਹੀਂ ਵਰਤਦਾ, ਬੱਸਾਂ ਨੂੰ ਲੈ ਕੇ, ਕਾਰਾਂ ਨੂੰ ਲੈ ਕੇ, ਆਪਣੀਆਂ ਗੱਡੀਆਂ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਜਿਹੜੇ ਬਿਆਨ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਵੱਲੋਂ ਅੱਜ ਵਿਧਾਨ ਸਭਾ ਦੇ ਸੈਸ਼ਨ ਵਿੱਚ ਦਿੱਤਾ ਗਿਆ ਸੁਖਬੀਰ ਸਿੰਘ ਬਾਦਲ ਅਤੇ ਉਸ ਦੀਆਂ ਬੱਸਾਂ ਨੂੰ ਲੈ ਕੇ, ਜਿਹੜੀਆਂ ਬੱਸਾਂ ਬੰਦ ਕਰਵਾਈਆਂ ਨੇ, ਉਹਨਾਂ ਕਿਹਾ ਇੱਕ ਵੀ ਬੱਸ ਅਜਿਹੀ ਨਹੀਂ ਜਿਸ ਦਾ ਪਰਮਿਟ ਨਾ ਹੋਵੇ ਸੁਖਬੀਰ ਸਿੰਘ ਬਾਦਲ ਦੇ ਕੋਲ।
ਯਾਨੀ ਕਿ ਸੁਖਬੀਰ ਸਿੰਘ ਬਾਦਲ ਦੇ ਹੱਕ ਵਿੱਚ ਖੜੇ ਨੇ Dimpy Dhillon. Dimpy Dhillon ਨੇ ਕਿਹਾ ਕਿ ਮੰਤਰੀ ਲਾਲਜੀਤ ਸਿੰਘ ਭੁੱਲਰ, ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਇਸ ਗੱਲ ਦਾ ਇਲਮ ਨਹੀਂ ਹੈ। ਉਹਨੇ ਕਿਹਾ ਇਲਮ ਹੋਣਾ ਬਹੁਤ ਜ਼ਰੂਰੀ ਹੈ। ਨਾ ਤਾਂ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਦੇ ਵਿੱਚ ਬਿਨਾਂ ਪਰਮਿਟ ਤੋਂ ਬੱਸਾਂ ਸੜਕਾਂ ਉੱਤੇ ਉਤਾਰੀਆਂ ਅਤੇ ਨਾ ਹੀ ਮੇਰੇ ਵੱਲੋਂ, ਕਿਉਂਕਿ ਇਹਦੇ ਕਾਇਦੇ ਕਾਨੂੰਨ, ਇਹਦੇ ਵਿਧਾਨ ਹੁੰਦੇ ਨੇ। ਇਸ ਨੂੰ ਲੈ ਕੇ ਹੁਣ ਇੱਕ ਵਾਰ ਤੱਤੇ ਹੋਏ ਨੇ Dimpy Dhillon, ਕਿਉਂਕਿ Dimpy Dhillon ਖਾਸਮ ਖਾਸ ਨੇ ਸੁਖਬੀਰ ਸਿੰਘ ਬਾਦਲ ਦੇ। ਭਾਵੇਂ ਉਹਨਾਂ ਨੇ ਅੱਜ ਤੋਂ ਲਗਭਗ ਸੱਤ ਮਹੀਨੇ ਸ਼੍ਰੋਮਣੀ ਅਕਾਲੀ ਦਲ ਦਾ ਪਹਿਲਾ ਪੱਲਾ ਜਿਹੜਾ ਛੱਡ ਕੇ ਸ਼ਾਮਲ ਹੋ ਗਿਆ ਸੀ, ਲੇਕਿਨ Dimpy Dhillon ਸਿਆਸ ਸਿਆਸਤਦਾਨ ਤਾਂ ਹੈ ਹੀ ਹੈ ਨੇ, ਲੇਕਿਨ ਉਹ ਬੜੇ ਵੱਡੇ ਬਿਜ਼ਨਸਮੈਨ ਨੇ ਹਲਕਾ ਗਿੱਦੜਬਾਹਾ ਤੋਂ। ਉਹਨਾਂ ਨੇ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਕਰ ਦਿੱਤਾ। ਉਹਨਾਂ ਨੇ ਇੱਕ ਠੋਕ ਕੇ ਜਵਾਬ ਦਿੱਤਾ, ਇੱਕ ਠੋਕ ਕੇ ਹੱਕ ਵਿੱਚ ਖੜੇ ਸੁਖਬੀਰ ਸਿੰਘ ਬਾਦਲ ਦੇ ਕਿ ਨਹੀਂ, ਸੁਖਬੀਰ ਸਿੰਘ ਬਾਦਲ ਕਦੇ ਵੀ ਗੈਰ ਕਾਨੂੰਨੀ ਕੰਮ ਨਹੀਂ ਕਰਦਾ। It means orbit ਬੱਸਾਂ ਬਿਨਾਂ ਪਰਮਿਟ ਤੋਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਨਹੀਂ ਚਲਾਈਆਂ ਅਤੇ ਨਾ ਹੀ ਪੁੱਠੇ ਸਿੱਧੇ ਹੱਥ ਮਾਰ ਕੇ ਉਹਨਾਂ ਤੋਂ ਪੈਸਾ ਕਮਾਇਆ ਗਿਆ ਹੈ। ਇਸ ਗੱਲ ਦਾ ਇਲਮ, ਇਸ ਗੱਲ ਦੀ ਜਾਣਕਾਰੀ ਨਹੀਂ ਹੈ। Dimpy Dhillon ਨੇ ਆੜੇ ਹੱਥੀਂ ਲਿਆ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ। ਧੰਨਵਾਦ।